ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਪਲੇਟਫਾਰਮ ਦੇ ਉੱਪਰ ਚੇਜ਼ਿੰਗ ਡ੍ਰੀਮ ਇੰਸਟੀਚਿਊਟ ਮਮਦੋਟ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇਸ ਗੱਲ ਦੀ ਮੈਂ ਦਿਲ ਤੋਂ ਮਾਫੀ ਚਾਹਾਂਗਾ ਕਿ ਬਹੁਤ ਲੰਬੇ ਸਮੇਂ ਤੋਂ, ਲਗਭਗ 10 ਤੋਂ 15 ਦਿਨ ਤੋਂ ਅਸੀਂ ਤੁਹਾਨੂੰ ਰੈਗੂਲਰ ਕਲਾਸ Polity ਦੀ ਨਹੀਂ ਦੇ ਪਾਏ। ਉਹਦਾ ਜਿਹੜਾ ਮੇਨਲੀ ਕਾਰਨ ਸੀ, ਉਹ ਕਾਰਨ ਸੀ ਟੈਕਨੀਕਲ ਇਸ਼ੂ। ਜੋ ਆਪਣਾ ਪੈਨਲ ਸੀ ਇਹ ਖਰਾਬ ਹੋ ਗਿਆ ਸੀ, ਇਸ ਕਰਕੇ ਇਹਨੂੰ ਐਕਸਚੇਂਜ ਕਰਨ ਵਿੱਚ 10 ਤੋਂ 15 ਦਿਨ ਦਾ ਟਾਈਮ ਲੱਗ ਗਿਆ। ਪਰ ਬਹੁਤ ਬਹੁਤ ਧੰਨਵਾਦ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਇੰਨੀ ਵੇਟ ਕੀਤੀ, ਤੇ ਸਾਰੇ ਬੱਚਿਆਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਕਲਾਸਾਂ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਨੈਕਸਟ ਕਲਾਸ ਦੀ ਮੰਗ ਕਰ ਰਹੇ ਨੇ। ਸੋ ਇੱਕ ਵਾਰ ਫਿਰ ਮੈਂ ਦੁਬਾਰਾ ਦਿਲ ਤੋਂ ਸੌਰੀ ਮੰਗਦਾ ਕਿ 10 ਤੋਂ 15 ਦਿਨ ਜਿਹੜੀ ਸਾਡੇ ਕੋਲ ਕਲਾਸ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਆਪਾਂ ਰੈਗੂਲਰ ਕਲਾਸਿਸ ਦੇਵਾਂਗੇ। ਜੋ ਸਾਡੇ ਕੋਲ ਇੰਤਜ਼ਾਰ ਦੀ ਘੜੀਆਂ ਸੀ ਉਹ ਹੁਣ ਖਤਮ ਹੋ ਗਈਆਂ। ਹੁਣ ਅਸੀਂ ਤੁਹਾਡੇ ਲਈ ਮੈਰਾਥਨ ਕਲਾਸ ਲੈ ਕੇ ਆ ਰਹੇ ਹਾਂ। ਕੱਲ ਮਿਤੀ ਜਿਹੜੀ 19 ਤਰੀਕ ਨੂੰ ਦਿਨ ਬੁੱਧਵਾਰ Polity ਦੀ 16ਵੀਂ ਕਲਾਸ ਲਾਈਵ ਲੈ ਕੇ ਆ ਰਹੇ ਹਾਂ। ਉਸ ਲਾਈਵ ਕਲਾਸ ਵਿੱਚ ਜੋ ਅਸੀਂ ਪਹਿਲਾਂ 15 ਕਲਾਸਿਸ ਲਾ ਚੁੱਕੇ ਹਾਂ, ਇੱਕ ਤਾਂ ਉਹਨਾਂ ਦਾ ਵਿਸ਼ਲੇਸ਼ਣ ਕੀਤਾ ਜਾਵੇਗਾ। ਉਸ ਲਾਈਵ ਕਲਾਸ ਦੇ ਵਿੱਚ ਅਸੀਂ ਜੋ ਪ੍ਰੈਜ਼ੀਡੈਂਟ ਪੜ੍ਹਿਆ, ਲੋਕ ਸਭਾ ਪੜ੍ਹੀਏ, ਰਾਜ ਸਭਾ ਪੜ੍ਹੀਏ, ਉਹਦੀਆਂ ਪਾਵਰ ਕੀ ਕੀ ਹੋਣਗੀਆਂ, ਲੋਕ ਸਭਾ ਰਾਜ ਸਭਾ ਦੇ ਨਾਲ ਰਿਲੇਟਡ ਕੁਐਸਚਨ ਹੋਣਗੇ, ਰਾਸ਼ਟਰਪਤੀ ਨਾਲ ਰਿਲੇਟਡ ਕੁਐਸਚਨ ਹੋਣਗੇ। ਸੋ ਜਿਹੜੀ ਉਹ ਲਾਈਵ ਕਲਾਸ ਲੈ ਕੇ ਤੁਹਾਡੇ ਲਈ ਆ ਰਿਹਾ, ਉਹਦੇ ਵਿੱਚ ਲਗਭਗ Polity ਦਾ ਬੜਾ ਵੱਡਾ ਇੱਕ ਨਿਚੋੜ ਹੋਵੇਗਾ, ਜਿਹੜਾ ਸਾਡੇ ਪੰਜਾਬ ਦਾ ਸਟੇਟ ਦਾ ਪੇਪਰ ਹੈ ਚਾਹੇ ਸੈਂਟਰ ਦਾ ਪੇਪਰ ਹੈ, ਉਹਨਾਂ ਸਾਰਿਆਂ ਦੇ ਲਈ ਬੜਾ ਹੀ ਜ਼ਿਆਦਾ ਬੈਨੀਫਿਟ ਹੋਣ ਵਾਲਾ ਹੈ। ਸੋ ਜਿਹੜੀ ਗੱਲ ਹੈ, ਜੋ ਅਸੀਂ ਤੁਹਾਡੇ ਲਈ ਕੰਟੈਂਟ ਲੈ ਕੇ ਆ ਰਹੇ ਹਾਂ, ਉਹ ਲਕਸ਼ਮੀਕਾਂਤ ਬੇਸਡ ਸਿਲੇਬਸ ਹੈ। ਲਕਸ਼ਮੀਕਾਂਤ ਜਿਹੜਾ ਸਾਡੇ ਭਾਰਤ ਦਾ ਬਹੁਤ ਤਗੜਾ ਇੱਕ ਰਾਈਟਰ ਹੈ ਪੋਲਿਟਿਕਸ ਦਾ, ਉਸ ਰਾਈਟਰ ਨੂੰ ਪੰਜਾਬੀ ਮੀਡੀਅਮ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। NCERT based syllabus ਹੈ, ਲਕਸ਼ਮੀਕਾਂਤ ਬੇਸਡ ਸਿਲੇਬਸ ਹੈ, ਤੇ ਮੈਨੂੰ ਪੂਰੀ ਉਮੀਦ ਹੈ ਕਿ ਜਦੋਂ ਤੁਸੀਂ ਕਲਾਸਾਂ ਦੇਖੋਗੇ ਤੁਹਾਨੂੰ ਪਸੰਦ ਆਉਣਗੀਆਂ ਤੇ ਤੁਹਾਡੇ ਸੋਹਣੇ ਸੋਹਣੇ ਰਿਜ਼ਲਟ ਆਉਣਗੇ। Polity ਜਿਹੜਾ ਵਿਸ਼ਾ ਹੈ ਬੜਾ ਮੇਜਰ ਵਿਸ਼ਾ ਸਾਡੇ ਹਰੇਕ ਪੇਪਰ ਦੇ ਪੁਆਇੰਟ ਆਫ View ਨਾਲ, ਚਾਹੇ ਸਾਡਾ ਸਟੇਟ ਦਾ ਪੇਪਰ ਹੈ ਚਾਹੇ ਸੈਂਟਰ ਦਾ ਪੇਪਰ ਹੈ, ਪੰਜਾਬ ਪੁਲਿਸ, ਪਟਵਾਰੀ, SSC, GD, CGL, ਕੋਈ ਪੇਪਰ, ਇੱਥੇ ਤੱਕ ਕਿ ਮੈਂ ਇਹ ਕਹਾਂਗਾ UPSC, IAS level ਤੱਕ ਜਿਹੜਾ ਪੋਲਿਟਿਕ ਦਾ ਵਿਸ਼ਾ ਅਸੀਂ ਕਹੀਏ ਕਿ ਬੜਾ ਮਹੱਤਵਪੂਰਨ ਵਿਸ਼ਾ ਹੈ, ਤੇ ਉਹਦੇ ਰਿਲੇਟਡ ਜਿਹੜੇ ਕੁਐਸਚਨ ਹਰੇਕ ਜਗ੍ਹਾ ਤੇ ਆਉਂਦੇ ਨੇ।
ਤੇ ਜੋ ਅਸੀਂ ਸਿਲੇਬਸ ਕਰਵਾ ਰਹੇ ਹਾਂ, ਉਹ IAS UPSC level ਤੱਕ ਜਿਹੜਾ ਸਿਲੇਬਸ ਹੋਵੇਗਾ, ਉਹ ਹੋਵੇਗਾ ਇਹਨਾਂ ਕਲਾਸਿਸ ਦੇ ਵਿੱਚ। ਸੋ ਮੇਰੀ ਰਿਕੁਐਸਟ ਹੈ ਦਿਲ ਤੋਂ ਸਾਰਿਆਂ ਨੂੰ ਕਿ ਕੱਲ੍ਹ ਨੂੰ ਮਿਤੀ 19 ਰਾਤ ਨੂੰ 8 ਵਜੇ ਦਾ ਟਾਈਮ ਅਸੀਂ ਲਾਈਵ ਕਲਾਸ ਮੈਰਾਥਨ ਲੈ ਕੇ ਆਵਾਂਗੇ ਤੁਹਾਡੇ ਲਈ। ਉਸ ਮੈਰਾਥਨ ਕਲਾਸ ਦੇ ਵਿੱਚ ਜੋ ਅਸੀਂ 15 ਕਲਾਸਿਸ ਦੇ ਚੁੱਕੇ ਹਾਂ, ਉਹਨਾਂ ਦਾ ਵਿਸ਼ਲੇਸ਼ਣ ਹੋਵੇਗਾ, ਉਹਨਾਂ ਦਾ ਸੰਖੇਪ ਹੋਵੇਗਾ। ਤੇ ਜਿਹੜੇ ਬੱਚਿਆਂ ਨੇ ਉਹ 15 ਕਲਾਸਿਸ ਨਹੀਂ ਦੇਖੀਆਂ, ਇੱਕ ਤਾਂ YouTube ਤੇ ਜਾਓ ਆਪਣੇ ਚੈਨਲ ਤੇ Chasing Dream Institute Mamdot ਦੇ ਉੱਪਰ, ਉੱਤੇ 15 ਕਲਾਸਾਂ ਦੇਖੋ, ਤਾਂ ਜੋ ਕੱਲ੍ਹ ਜਿਹੜੀ ਅਸੀਂ 16ਵੀਂ ਕਲਾਸ ਲਾਈਵ ਦੇ ਰਹੇ ਹਾਂ, ਉਸ ਲਾਈਵ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਨਾ ਆਵੇ। ਤੇ ਮੈਂ ਚਾਹੁੰਦਾ ਕਿ ਤੁਹਾਡੇ ਲਾਈਵ ਵਿੱਚ ਵੱਧ ਤੋਂ ਵੱਧ ਕੁਐਸਚਨ ਹੋਣ ਤੇ ਉਹਨਾਂ ਕੁਐਸਚਨਾਂ ਦਾ ਮੈਂ ਵੱਧ ਤੋਂ ਵੱਧ ਤੁਹਾਨੂੰ ਜਵਾਬ ਦੇ ਕੇ ਤੁਹਾਨੂੰ ਸੈਟੀਸਫਾਈਡ ਕਰ ਸਕਾਂ, ਤਾਂ ਜੋ ਸਾਡੀਆਂ ਆਉਣ ਵਾਲੀ ਜਿਹੜੀਆਂ ਪੰਜਾਬ ਦੀਆਂ ਸਟੇਟ ਦੀਆਂ ਪੋਸਟਾਂ ਨੇ ਚਾਹੇ ਸੈਂਟਰ ਦੀ ਪੋਸਟਾਂ ਨੇ, ਉਹਨਾਂ ਵਿੱਚ ਸਾਡੇ ਚੰਗੇ ਸਕੋਰ ਹੋਣ ਤੇ ਸਾਡੀ ਸਿਲੈਕਸ਼ਨ ਜ਼ਿਆਦਾ ਹੋਣ ਦੇ ਚਾਂਸਸ ਹੋ ਜਾਣ। ਸੋ ਜੋ ਅਸੀਂ ਕੋਈ ਸਮਾਂ ਪਹਿਲਾਂ ਮੈਥ ਦੀਆਂ ਕਲਾਸਾਂ ਵੀ ਟਾਈਮ ਨਹੀਂ ਦੇ ਪਾ ਰਹੇ ਸੀ, ਹੁਣ ਸਾਡੀ ਟੀਮ ਨੇ ਡਿਸਾਈਡ ਕੀਤਾ ਕਿ ਮੈਂ ਇਸ ਤੋਂ ਬਾਅਦ ਮੈਥ ਦੀਆਂ ਕਲਾਸਿਸ ਵੀ ਰੈਗੂਲਰ ਦੇਵਾਂ ਕਰਾਂਗਾ। ਸੋ ਮੇਰੀ ਰਿਕੁਐਸਟ ਹੈ, ਪਹਿਲਾਂ ਤਾਂ ਕੱਲ੍ਹ ਮਿਤੀ ਜਿਹੜੀ ਸਾਡੀ 19 ਤਰੀਕ ਏ, ਦਿਨ ਬੁੱਧਵਾਰ ਨੂੰ ਰਾਤ 8 ਵਜੇ ਸਾਰੇ ਆਪਾਂ ਮਿਲਦੇ ਹਾਂ। ਇੱਕ ਤਾਂ ਸੀਜ਼ਨ ਦਾ ਟਾਈਮ ਚੱਲ ਰਿਹਾ ਹੈ ਝੋਨੇ ਦਾ, ਮੈਨੂੰ ਪਤਾ ਹੈ ਕਿ ਬੱਚੇ ਜਿਹੜੇ ਮਿਹਨਤੀ ਨੇ, ਆਪਣੇ ਪੰਜਾਬ ਦੇ ਵਿੱਚ ਲਗਭਗ ਸਾਰੇ ਬੱਚੇ ਮਿਹਨਤੀ ਨੇ, ਕੰਮਾਂ ਕਾਰਾਂ ਨੂੰ ਲੱਗੇ ਹੋਏ ਨੇ, ਪਰ ਫਿਰ ਵੀ ਆਪਣਾ ਕੰਮ ਕਾਰ 8 ਵਜੇ ਤੋਂ ਪਹਿਲਾਂ ਖਤਮ ਕਰਕੇ 8 ਵਜੇ ਤੱਕ ਆਪਣਾ ਫਰੈਸ਼ ਹੋ ਕੇ 8 ਵਜੇ ਲਾਈਵ ਜੁੜੋ, ਤਾਂ ਜੋ ਤੁਹਾਡਾ ਜਿਹੜੇ ਕੰਸੈਪਟ ਨੇ ਕੋਈ ਰਹਿੰਦੇ ਨੇ ਉਹ ਕਲੀਅਰ ਹੋ ਜਾਣ। ਜੋ 15 ਕਲਾਸਿਸ ਅਸੀਂ ਪਹਿਲਾਂ Polity ਦੇ ਵੇਖ ਚੁੱਕੇ ਹਾਂ, ਉਹਦੇ ਰਿਲੇਟਡ ਕੁਝ ਅਸੀਂ ਕੁਐਸਚਨ ਸਮਝ ਸਕੀਏ। ਅੱਗੇ ਨੈਕਸਟ ਜਿਹੜਾ ਚੀਜ਼ਾਂ ਅਸੀਂ ਕਰਨੀਆਂ ਨੇ, ਅਸੀਂ ਭਾਰਤ ਦੇ ਸਾਰੇ ਦੇ ਸਾਰੇ ਰਾਸ਼ਟਰਪਤੀ ਜੋ ਅੱਜ ਤੱਕ ਹੋ ਚੁੱਕੇ ਨੇ, ਪਹਿਲੇ ਰਾਸ਼ਟਰਪਤੀ ਤੋਂ ਲੈ ਕੇ ਹੁਣ ਵਰਤਮਾਨ ਦ੍ਰੌਪਦੀ ਮੁਰਮੂ ਤੱਕ ਸਾਰੇ ਰਾਸ਼ਟਰਪਤੀਆਂ ਦੇ ਜੀਵਨ ਕਾਲ ਨਾਲ ਸੰਬੰਧਿਤ ਘਟਨਾਵਾਂ ਲੈ ਕੇ ਆ ਰਹੇ ਹਾਂ। ਸਾਰਾ ਡਾਟਾ NCERT based ਹੋਊਗਾ, ਇੱਕ ਵੀ ਫੈਕਟ ਮਿਸ ਨਹੀਂ ਹੋਊਗਾ। ਸਾਰਾ ਸਾਰਾ ਜਿਹੜਾ ਡਾਟਾ ਹੋਵੇਗਾ ਲਕਸ਼ਮੀਕਾਂਤ ਬੇਸਡ ਹੋਊਗਾ, ਤਾਂ ਜੋ ਤੁਸੀਂ ਚਾਹੇ ਪੰਜਾਬ ਦਾ ਪੇਪਰ ਦਿਓ, ਕਿਸੇ ਵੀ ਸਟੇਟ ਦਾ ਜਾਂ ਸੈਂਟਰ ਦਾ ਪੇਪਰ ਦਿਓ, ਹਰੇਕ ਵੇ ਤੁਹਾਨੂੰ ਜਿਹੜੀ Polity ਹੈਲਪ ਕਰੇਗੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। YouTube ਤੇ ਤੁਹਾਡੇ ਸੋਹਣੇ ਸੋਹਣੇ ਕਮੈਂਟ ਆ ਰਹੇ ਨੇ, ਲਾਈਕ ਕਰ ਰਹੇ ਹੋ ਵੀਡੀਓ ਨੂੰ, ਸਬਸਕ੍ਰਾਈਬ ਕਰ ਰਹੇ ਹੋ। ਜੋ ਹੁਣ ਮੈਂ ਵੀਡੀਓ ਪਾ ਰਿਹਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਤੱਕ ਪਹੁੰਚਾਓ ਤੇ ਉਹਨਾਂ ਨੂੰ ਦੱਸੋ ਕਿ ਜਿਹੜੀ ਕਲਾਸ ਕੱਲ੍ਹ ਦੀ ਲਾਈਵ ਲੈ ਕੇ ਆ ਰਹੇ ਨੇ ਸਰ, ਬਿਲਕੁਲ ਤੁਹਾਡੇ ਬੈਨੀਫਿਟ ਦੇ ਲਈ ਲਗਭਗ 2 ਤੋਂ 3 ਘੰਟਿਆਂ ਦੀ ਕਲਾਸ ਹੋਵੇਗੀ ਤੇ ਉਸ ਕਲਾਸ ਵਿੱਚ ਬਹੁਤ ਵੱਡਾ ਪੋਰਸ਼ਨ ਅਸੀਂ ਪੋਲਿਟਿਕਸ ਦਾ ਨਿਬੇੜ ਦਾਂਗੇ।
ਤੇ ਇਸ ਵੀਡੀਓ ਨੂੰ ਮੇਰਾ ਫਿਰ ਪਰਸਨਲੀ ਰਿਕੁਐਸਟ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਨ੍ਹਾਂ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਆਪਣੇ ਕਮੈਂਟਾਂ ਦੇ ਵਿੱਚ ਆਪਣਾ ਰਿਵਿਊ ਦਿਓ ਕਿ ਸਰ ਕਲਾਸਿਸ ਕਿੱਦਾਂ ਲੱਗ ਰਹੀਆਂ ਨੇ। ਓਕੇ, ਫਿਰ ਮਿਲਦੇ ਹਾਂ ਕੱਲ ਰਾਤ 8 ਵਜੇ, ਬਿਲਕੁਲ ਪੂਰੇ 8 ਵਜੇ ਮਿਲਾਂਗੇ ਜੀ ਤੇ ਆਪਾਂ ਕਲਾਸ ਲਾਈਵ ਲੈ ਕੇ ਆਵਾਂਗੇ ਜੀ। ਓਕੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।